ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਖੜੇ ਆ Arjun Nursery, ਬਿਲਕੁਲ D P S school ਦੇ ਨਾਲ, ਦਿੱਲੀ ਪਬਲਿਕ ਸਕੂਲ ਦੇ ਨਾਲ, ਜਿਹੜਾ ਕਿ ਬਠਿੰਡਾ ਰੋਡ ਤੇ, ਬਠਿੰਡਾ ਤੋਂ ਗੋਨਿਆਣਾ ਰੋਡ ਤੇ ਬਣਿਆ ਹੋਇਆ ਹੈਗਾ। ਤੇ ਨਰਸਰੀ 'ਚ ਆਪਾਂ ਖੜੇ ਆ ਕਿਉਂਕਿ ਮੀਂਹ ਪੈਣੇ ਸਟਾਰਟ ਹੋ ਗਏ ਆ ਤੇ ਪੌਦੇ ਲਾਉਣ ਦਾ, ਜਿਹੜਾ ਬੂਟੇ ਲਾਉਣ ਦਾ ਟਾਈਮ ਆ, ਦਰਖਤ ਲਾਉਣ ਦਾ ਟਾਈਮ ਆ, ਉਹ ਆ ਗਿਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਦਰਖਤ ਲਾਓ। ਤੇ ਇਸ ਕਰਕੇ ਆਪਾਂ ਨਰਸਰੀ 'ਚ ਪਹੁੰਚੇ ਆਂਗੇ ਤੇ ਆਪਾਂ ਪਤਾ ਕਰਾਂਗੇ ਵੀ ਕਿਹੜੇ ਕਿਹੜੇ ਬੂਟੇ ਆ ਜਿਹੜੇ ਉਹ ਇੱਥੇ ਤਿਆਰ ਆ ਗਏ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ।
ਕਿਹੜੇ ਕਿਹੜੇ ਬੂਟੇ ਜਿਹੜੇ ਆਪਣੇ ਕੋਲੇ ਆਮ ਆਪਣੇ ਜਿਹੜੇ ਪ੍ਰਚਲਿਤ ਆਗੇ, ਉਹ ਮਿਲਦੇ ਆਗੇ ਆਪਣੇ ਕੋਲ?
ਬੂਟੇ ਆਪਣੇ ਕੋਲੇ ਬਾਈ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਤਕਰੀਬਨ।
ਕਿਹੜੇ ਕਿਹੜੇ?
ਫਰੂਟ ਵਾਲੇ, ਛਾਂ ਵਾਲੇ, ਡੈਕੋਰੇਸ਼ਨ ਵਾਲੇ, ਘਾਹ ਵੀ ਮਿਲ ਜੂ ਤੁਹਾਨੂੰ।
ਅੱਛਾ, ਜਿਵੇਂ ਆਪਾਂ ਜਿਹੜੇ ਮੋਟਰਾਂ ਮਾਟਰਾਂ ਤੇ ਲਾਉਣੇ ਆਗੇ ਬੂਟੇ ਜਿਹੜੇ ਉਹ ਹੁੰਦੇ ਆ।
ਹਾਂ, ਜਿਵੇਂ ਤੁਹਾਨੂੰ ਆਪਾਂ ਸਟਾਰਟਿੰਗ ਤੇ ਸ਼ੁਰੂ ਕਰ ਲੈਂਦੇ ਆ।
ਇੱਧਰ ਲਿਆ।
ਆ ਜੇ ਮੋਰ ਪੰਖੀ ਆ ਗਿਆ ਆਪਣਾ।
ਇਹ ਡੈਕੋਰੇਸ਼ਨ ਵਾਲਾ।
ਹਾਂ, ਇਹ ਡੈਕੋਰੇਸ਼ਨ ਪਲਾਂਟ ਆ ਜਾਂਦਾ ਜੀ।
ਅੱਛਾ ਜੀ।
ਆ ਆਪਣਾ ਜਿਵੇਂ ਆਹ ਬਾਲ ਆ ਗਈ ਆਪਣੀ, ਮਲਫੀਜੀਆ ਬੋਲ ਕਹਿ ਦਿੰਦੇ ਇਹਨੂੰ।
ਅੱਛਾ ਜੀ।
ਇਹ ਆਪਣੇ ਡੈਕੋਰੇਸ਼ਨ ਵਾਸਤੇ ਬਹੁਤ ਵਧੀਆ ਐਂਟਰੀ ਗੇਟ ਤੇ ਲਾਏ ਹੋਏ।
ਆ ਵੀ ਆਹ ਡਾ- ਸਾਰੇ ਡੈਕੋਰੇਸ਼ਨ ਵਾਲੇ ਆ।
ਹਾਂਜੀ, ਇਹ ਆਪਣੇ ਪਾਮ ਦੀ ਵੈਰਾਈਟੀ ਹੈ ਜੀ।
ਅੱਛਾ।
ਆ ਵੀ ਆਪਣੇ ਡੈਕੋਰੇਸ਼ਨ ਵਾਲੇ ਪਲਾਂਟ ਹੈ ਜੀ।
ਅੱਛਾ ਜੀ।
ਆ ਆਪਣੇ ਸਾਈਪਰਸ ਆ ਜੀ ਗ੍ਰੀਨ ਚ। ਆ ਆਪਣਾ ਬਈ ਥ੍ਰੀ ਸਟੈਪ ਆ ਗਿਆ। ਆ ਬਹੁਤ ਸੋਹਣਾ ਪਲਾਂਟ ਹੈ ਜੀ।
ਇਹ ਸਾਰੇ ਡੈਕੋਰੇਸ਼ਨ ਵਾਲੇ ਆ?
ਹਾਂ, ਇਹ ਡੈਕੋਰੇਸ਼ਨ ਪੈਲਸਾਂ 'ਚ ਵਧੀਆ, ਕੋਠੀਆਂ 'ਚ ਬਹੁਤ ਵਧੀਆ ਲੱਗਦਾ ਬਈ ਇਹ ਪਲਾਂਟ।
ਕੋਠੀਆਂ ਕਾਠੀਆਂ ਦੇ, ਪੈਲਸਾਂ ਦੇ ਮੂਹਰੇ ਲਾਉਣ ਵਾਸਤੇ।
ਆ ਜਿਵੇਂ ਤੁਹਾਨੂੰ ਹੋਰ ਚੀਜ਼ ਦਿਖਾ ਦਿੰਦਾ, ਸਪੈਰਲ ਆ ਗਏ ਬਈ। ਇਹ ਸਨੇਕ ਦੀ ਤਰ੍ਹਾਂ ਸ਼ੇਪ ਹੈ ਇਹਨਾਂ ਦੀ, ਬਹੁਤ ਸੋਹਣੀ ਚੀਜ਼ ਬਣਦੀ ਹੈ।
ਅੱਛਾ, ਬੂਟੀ ਹੈ ਬੂਟੀ?
ਨਹੀਂ, ਇਹ ਮਲਫੀਜੀਆ ਤੋਂ ਬਣਦਾ ਜੀ ਪੌਦਾ ਇਹ।
ਅੱਛਾ।
ਇਹ ਤਿਆਰ ਕੀਤਾ ਜਾਂਦਾ।
ਅੱਛਾ, ਚਲੋ ਆਜੋ ਅੱਗੇ ਦਿਖਾਉਣੇ। ਛਾਂ ਵਾਲੇ ਕਿਹੜੇ ਬੂਟੇ ਆਪਣੇ ਕੋਲੇ?
ਛਾਂ ਵਾਲੇ ਬਈ ਸਾਰੇ ਮਿਲ ਜਾਏ, A to Z। ਸਾਗਵਾਨ ਮਿਲ ਜੂ ਤੁਹਾਨੂੰ, ਫੈਲਕਨ ਮਿਲ ਜੂ, ਅਰਜਨ ਮਿਲ ਜੂ, ਜਕਰੰਡਾ, ਗੁਲਮੋਹਰ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਬਈ।
ਅੱਛਾ। ਅੱਛਾ। ਅੱਛਾ।
ਜਿਵੇਂ ਆਹ ਪੌਦਾ ਦਿਖਾਵਾਂ ਤੁਹਾਨੂੰ, ਬਹੁਤ ਸੋਹਣਾ।
ਆਹ ਜ਼ਿਆਦੇ ਚੱਲਦੇ ਆ, ਆਹ ਆਹ ਚੀਜ਼।
ਆਹ ਰੈੱਡ ਮਤੀਰਾ ਕਹਿ ਦਿੰਦੇ ਜੀ ਇਹਨੂੰ।
ਹਾਂ, ਕੀ ਕਹਿੰਦੇ ਨੂੰ?
ਰੈੱਡ ਮਤੀਰਾ, ਚਾਈਨਾ ਡੋਲ ਵੀ ਕਹਿ ਦਿੰਦੇ ਆ।
ਅੱਛਾ।
ਬਹੁਤ ਚਮਕ ਇਹਨਾਂ ਪੱਤਿਆਂ ਦੀ।
ਅੱਛਾ ਅੱਛਾ। ਅੱਛਾ, ਇਹ ਛੇਤੀ ਹੁੰਦਾ ਨਾ।
ਹਾਂ, ਫਲਾਵਰ ਬਹੁਤ ਸੋਹਣਾ ਹੁੰਦਾ, ਚਿੱਟਾ ਫੁੱਲ ਆਉਂਦਾ ਇਹਨਾਂ ਦਾ।
ਅੱਛਾ। ਆਹ ਜਿਹੜੇ ਫੁੱਲ ਆ ਇਹ
ਬਾਕੀ ਆ ਆਹ ਬਹੁਤ ਸੋਹਣਾ ਫੁੱਲ ਹੈ, ਨਵੰਬਰ ਤੱਕ ਫੁੱਲ ਰਹਿੰਦਾ ਸੀਜ਼ਨਲੀ।
ਨਵੰਬਰ ਤੱਕ ਵਿਕਦਾ ਨਹੀਂ ਪਰ।
ਹਾਂਜੀ, ਉਹ ਅਮਰੂਦ ਪਿਆ ਜੀ ਆਪਣਾ।
ਅਮਰੂਦ।
ਇਹ ਬੌਨਸਾਈ ਬਣਿਆ ਪਿਆ, ਗਮਲੇ ਵਾਲਾ ਪਲਾਂਟ ਆ।
ਅੱਛਾ।
ਦੇਖੋ, ਅਮਰੂਦਾਂ ਨਾਲ ਭਰਿਆ ਪਿਆ ਜੀ।
ਅਨਾਰ ਵੀ ਹੋ ਗਿਆ ਨਾ, ਅਨਾਰਾਂ ਦਾ ਵੀ ਹੋ ਗਿਆ।
ਹਾਂਜੀ, ਆ ਜਿਵੇਂ ਇਹਨੂੰ ਪਰਪਲ ਕਲਰ ਦਾ ਫੁੱਲ ਆਉਂਦਾ, ਜ਼ੂਮ ਕਰਕੇ ਦੇਖੋ, ਬਹੁਤ ਸੋਹਣਾ ਫਲਾਵਰ ਹੈ ਇਹਦਾ।
ਹਾਂ, ਬਹੁਤ ਸੋਹਣਾ।
ਇਹ ਨਕੋੜੀਆ ਬਾਲ ਕਹਿ ਦਿੰਦੇ ਇਹਨੂੰ।
ਅੱਛਾ। ਆਹ ਆਹ ਕੀ ਹੈ, ਇਹਨਾਂ ਦਾ ਕੀ ਨਾਂ?
ਇਹ ਮਾਈਕਰੋਕੋਨ ਆ ਜਾਂਦੇ ਬਈ ਆਪਣੇ।
ਮਾਈਕਰੋਕੋਨ।
ਇਹ ਪੈਲਸਾਂ 'ਚ, ਆਪਣੇ ਕਲੋਨੀਆਂ 'ਚ ਬਹੁਤ ਜਾਂਦਾ ਬੂਟਾ।
ਅੱਛਾ, ਕਲੋਨੀਆਂ ਚ, ਪੈਲਸਾਂ 'ਚ ਲੱਗਣ ਵਾਸਤੇ।
ਆਹ ਦੇਖੋ, ਇਹਦੀ ਹਾਈਟ ਦੇਖੋ ਕਿੰਨੀ।
ਹੋਰ ਵੀ ਹਾਈਟ ਹੋਊਗੀ ਇਹ ਤਾਂ।
ਹਾਂ, ਹਾਈਟ ਇਹਨਾਂ ਦੀ ਹੋ ਜਾਂਦੀ ਹੈ ਤਕਰੀਬਨ ਵੀਹ ਪੱਚੀ ਫੁੱਟ ਤੱਕ।
ਵੀਹ ਪੱਚੀ ਫੁੱਟ ਤੱਕ।
ਹਾਂਜੀ, ਆਹ ਪਾਂਡਾ ਬਾਲ ਆ ਗਈ ਜੀ।
ਇਹ ਪਾਂਡਾ ਫਾਈਕਸ ਦੀ ਵੈਰਾਈਟੀ ਚੋਂ ਆ, ਕਿੱਦਾਂ ਮਰਜ਼ੀ ਸ਼ੇਪ ਬਣਾ ਸਕਦੇ ਆਪਾਂ ਇਹਨਾਂ ਦੀ।
ਅੱਛਾ ਅੱਛਾ, ਕਟਿੰਗ ਨਾਲ।
ਹਾਂਜੀ,
ਆਹ ਚੀਜ਼ ਕੀ ਹੈ ਜੀ?
ਇਹ ਮਧੂ ਕਾਮਨੀ ਹੈ ਜੀ,
ਮਧੂ ਕਾਮਨੀ।
ਬਹੁਤ ਸੋਹਣੀ ਫਰੈਗਰੈਂਸ ਹੈ ਇਹਦੇ, ਫਲਾਵਰ ਚ ਆਉਂਦੀ ਹੈ ਜੀ, ਚਿੱਟਾ ਆਉਂਦਾ ਜੀ, ਵਾਈਟ ਕਲਰ ਦਾ ਫੁੱਲ, ਸਾਰੀ ਭਰ ਜਾਂਦੀ ਹੈ ਇਹ।
ਇਹ ਕਿਹੜੇ ਰੰਗ ਦੇ ਫੁੱਲ ਲੱਗਦੇ ਨੇ? ਚਿੱਟਾ ਫੁੱਲ। ਅੱਛਾ ਜੀ।
ਆ ਆਪਣੀ ਡਵਾਰਫ ਵਾਲੀ ਕਨੇਰ ਆ ਗਈ।
ਆਹ ਵੀ ਬਹੁਤ ਚੱਲਦੇ ਆ।
ਹਾਂਜੀ, ਇਹ ਸਟਾਰ ਲਾਈਟ ਫਾਈਕਸ ਹੈ ਜੀ।
ਅੱਛਾ ਜੀ। ਆਹ ਆ ਗਿਆ ਪਪੀਤਾ।
ਤੇ ਹੋਰ ਤੁਹਾਨੂੰ ਉਹ ਦਿਖਾਉਣੇ। ਹਾਂ, ਇਹ ਪਪੀਤਾ ਆ ਗਿਆ ਜੀ।
ਪਪੀਤੇ ਦਾ ਫਲਦਾਰ ਜਿਹੜਾ ਪੌਦਾ ਪਪੀਤਾ।
ਹਾਂ, ਇਹ ਕਲਕੱਤੇ ਤੋਂ ਸੀਡ ਲਿਆਂਦਾ ਸੀਗਾ, ਉਹ ਲਾਇਆ ਜੀ ਆਪਾਂ।
ਆਹ ਕੀ ਚੀਜ਼ ਹੈ?
ਇਹ ਰੈੱਡ ਮਚੀਰਾ ਜੀ ਉਹੀ।
ਉਹੀ ਚੀਜ਼ ਹੈ,
ਹਾਂ,
ਰੈੱਡ ਮਤੀਰਾ।
ਆਹ ਮੋਕਲੈਂਡ ਫਾਈਕਸ ਆ ਜਾਂਦਾ ਬਈ।
ਇਹ ਵੀ ਕਟਿੰਗ ਵਾਲਾ ਹੀ ਹੈ।
ਹਾਂ, ਬਹੁਤ ਸੋਹਣੀ ਬਾਲ ਬਣਦੀ ਇਹਨਾਂ ਦੀ। ਆਹ ਇੱਥੋਂ ਨਿਗਾਹ ਮਾਰੋ ਤੁਸੀਂ।
ਜ਼ਿਆਦਾਤਰ ਕਿਹੜੇ ਪੌਦੇ ਚੱਲਦੇ ਆ, ਉਹ ਦਿਖਾਓ।
ਹਾਂ, ਸਾਰੇ ਟ੍ਰੈਂਡਿੰਗ ਚ ਆ, ਜਿਵੇਂ ਆਹ ਲੰਡਨ ਪਾਈਨ ਪਏ ਆ ਜੀ।
ਇਹ ਤਾਂ ਡੈਕੋਰੇਸ਼ਨ ਵਾਲੇ ਹੋ ਗਏ, ਜਿਵੇਂ ਫਲਦਾਰ ਬੂਟੇ ਜਿਹੜੇ।
ਹਾਂ, ਇਹ ਸਦਾਬਹਾਰ ਆ ਗਿਆ ਜੀ, ਫਲਦਾਰ। ਆਪਾਂ ਤੁਹਾਨੂੰ ਬੈਕ ਸਾਈਡ ਲੈ ਕੇ ਚੱਲਦੇ ਆਹ।
ਅੱਛਾ ਜੀ। ਆਹ ਕੀ ਚੀਜ਼ ਹੈ?
ਫੌਕਸਟੇਲ ਆ ਗਿਆ ਜੀ ਆਪਣਾ ਪਾਮ।
ਇਹ ਪੈਲਸਾਂ 'ਚ ਲੱਗਣ ਵਾਲਾ,
ਹਾਂ, ਪੈਲਸਾਂ 'ਚ, ਘਰਾਂ 'ਚ ਬਹੁਤ ਸੋਹਣੀ ਚੀਜ਼ ਹੈ ਜੀ।
ਕੋਠੀਆਂ 'ਚ।
ਹਾਂਜੀ, ਹੁਣ ਇਹ ਚੱਲ ਪਿਆ, ਜਿਵੇਂ ਬੋਤਲ ਪਾਮ ਸੀਗਾ, ਹੁਣ ਇਹ ਬੂਟੇ ਦਾ ਟ੍ਰੈਂਡ ਆ ਗਿਆ ਜੀ।
ਅੱਛਾ ਜੀ। ਅੱਛਾ, ਟ੍ਰੈਂਡ ਆ ਗਿਆ ਇਹਦਾ।
ਫੌਕਸਟੇਲ ਪਾਮ ਆ ਜੀ। ਆ ਜੀ,
ਆਹ ਕੀ ਚੀਜ਼ ਹੈ ਜੀ?
ਆਹ ਪਲਾਂਟ ਬਿਸਮਾਰਕੀ ਹੈ ਜੀ, ਸਿਲਵਰ ਪਾਮ ਵੀ ਕਹਿ ਦਿੰਦੇ ਆ।
ਇਹ
ਇਹ ਦੇਖਿਆ ਹੋ ਤੁਸੀਂ ਅਕਸਰ ਪੈਲਸਾਂ ਦੇ ਬਾਹਰ ਲੱਗਿਆ ਹੁੰਦਾ ਏਰੀਏ 'ਚ।
ਹਾਂਜੀ ਹਾਂਜੀ, ਬਹੁਤ ਉੱਚੇ ਹੁੰਦੇ ਆ ਜਿਹੜੇ।
ਹਾਂਜੀ, ਆਹ ਪਲਾਂਟ ਦੇਖੋ ਪਿਛਲਾ, ਇਹ ਪੰਪਮ ਆ ਜੀ।
ਇਹਦਾ ਕੀ ਨਾਂ ਜੀ? ਪੰਪ ਪੰਪ। ਇਹ ਵੀ ਡੈਕੋਰੇਸ਼ਨ ਵਾਲਾ ਹੀ ਹੈ।
ਹਾਂ, ਇਹ ਡੈਕੋਰੇਸ਼ਨ ਵਾਸਤੇ ਬਹੁਤ ਸੋਹਣਾ ਪਲਾਂਟ ਆ, ਫਲਾਵਰ ਵੀ ਆਉਂਦਾ ਜੀ ਇਹਨੂੰ ਲਾਲ ਰੰਗ ਦਾ।
ਅੱਛਾ ਜੀ। ਆਹ ਕੀ ਪਿੱਪਲ ਕੀ ਚੀਜ਼ ਆ?
ਇਹ ਪਾਪੂਲਰ ਹੈ ਜੀ ਆਪਣੇ ਪੁਰਾਣੇ ਰੁੱਖ ਪਿੰਡਾਂ ਵਾਲੇ ਜਿਹੜੇ ਪਹਿਲਾਂ ਲੱਗਦੇ ਸੀਗੇ।
ਅੱਛਾ ਜੀ।
ਆਹ ਲੈਜਿਸਟੋਨੀਆ ਸੀ ਬੂਟਾ ਜਿਹੜਾ ਆਪਾਂ ਸਟੈਮ ਮੂਹਰੇ ਦੇਖਿਆ ਸੀਗਾ। ਸਾਡੇ ਫੁੱਲਾਂ ਇਹ ਗ੍ਰੀਨ 'ਚ ਵੀ ਆਉਂਦਾ, ਬਲੈਕ 'ਚ ਵੀ ਆ, ਫਲਾਵਰ ਇਹ 'ਚ ਕਾਫੀ ਤਰ੍ਹਾਂ ਦੇ ਆਉਂਦੇ ਆ।
ਅੱਛਾ ਜੀ।
ਆਹ ਬੇਲਾਂ ਆ ਗਈਆਂ ਜੀ, ਇਹ ਬੋਗਨ ਬੇਲ ਮਲਟੀ ਕਲਰ 'ਚ ਪਈ ਆ ਆਪਣੇ ਕੋਲੇ।
ਇਹ ਵੇਲਾਂ ਸਾਰੀਆਂ
ਹਾਂ, ਆਹ ਸਾਰੀਆਂ ਬੇਲਾਂ। ਆਹ ਕੰਘੀ ਪਾਮ ਪਿਆ ਜੀ ਪਿੱਛੇ ਤੁਹਾਡਾ।
ਜਿਹੜੇ ਬਰਕੈਨ ਹੋ ਗਈ, ਜਿਵੇਂ ਕਿੱਕਰ ਹੋ ਗਈ, ਉਹ ਚੀਜ਼ਾਂ ਹੈਗੀਆਂ ਸਾਰੀਆਂ।
ਹਾਂ, ਉਹ ਸਾਰੇ ਮਿਲ ਜਾਣਗੇ। ਹਾਂਜੀ ਹਾਂਜੀ, ਆਹ ਤੁਹਾਨੂੰ ਚੀਕੂ ਦਾ ਪੌਦਾ ਦਿਖਾਵਾਂ, ਚੀਕੂ ਵੀ ਇਹਨਾਂ ਤੇ। ਆਹ ਸਾਰੇ ਚੀਕੂਆਂ ਦੇ ਪਏ ਆ ਜੀ ਵਿੱਚ।
ਆ ਚੀਕੂ ਦਾ, ਇਹ ਫਲਦਾਰ ਆ ਚੀਕੂ ਜਿਹੜਾ
ਹਾਂਜੀ, ਆਹ ਫਲਦਾਰ ਆਹ ਚੀਕੂ ਲੱਗੇ ਹੋਏ ਇਹਨਾਂ ਨੂੰ,
ਆ ਲੱਗੇ ਵੀ ਪਏ ਆ ਐਡੇ ਬੂਟੇ ਨੂੰ।
ਉਹ ਸਾਰਿਆਂ ਨੂੰ ਚੀਕੂ ਲੱਗਿਆ ਬਾਈ।
ਅੱਛਾ, ਇਹ ਜਿਹੜੇ ਪੇਂਦ ਕਰਕੇ ਤਿਆਰ ਕੀਤੇ ਹੁੰਦੇ।
ਹਾਂਜੀ, ਇਹ ਗ੍ਰਾਫਟਡ ਬੂਟੇ ਆ ਜੀ,
ਅੱਛਾ,
ਫਲ ਦੀ ਗਾਰੰਟੀ ਹੈ, ਹਰੇਕ ਬੂਟੇ ਨੂੰ ਫਲ ਆਊਗਾ ਜੀ। ਇੱਕ ਪਲਾਂਟ ਤੁਹਾਨੂੰ ਡਿਫਰੈਂਟ ਦਿਖਾਵਾਂ। ਆਹ ਜੀ ਕ੍ਰਿਸਟਾ ਕਲੀ ਹੈ ਇਹਦਾ ਨਾਂ। ਫਲਾਵਰ ਦੇਖੋ, ਇਹ ਆਪਣੇ ਏਰੀਏ 'ਚ ਤੁਸੀਂ ਪਹਿਲੀ ਵਾਰੀ ਦੇਖਿਆ ਹੋਊਗਾ।
ਫਲਾਵਰ ਵਾਲਾ ਹੀ ਹੈ ਸਰ। ਸਹੀ ਗੱਲ ਹੈ, ਦੇਖੇ ਨਹੀਂ ਗਏ।
ਇਹਦਾ ਨਾਮ ਹੈ ਕ੍ਰਿਸਟਾ ਕਲੀ।
ਛਾਂ ਵਾਲੇ ਬੂਟਿਆਂ ਕੰਨੀ ਚੱਲੀਏ ਆਪਾਂ।
ਆ ਜੀ, ਆਹ ਟਪੂਰੀਆਂ ਪਈਆਂ ਜੀ, ਗ੍ਰੀਨ 'ਚ ਪਈ ਆ, ਉਹ ਗੋਲਡਨ ਵਾਲੀ ਪਈ ਆ ਜੀ।
ਟਪੋ ਟਪੂਰੀਆਂ ਆਹ ਥੋੜੀ ਡਾਰਕ ਗ੍ਰੀਨ ਹੈ।
ਹਾਂਜੀ, ਆਹ ਗ੍ਰੀਨ ਆ, ਉਹ ਗੋਲਡਨ 'ਚ ਪਈ ਆ ਜੀ।
ਆਹ ਜਿਹੜੇ ਹੁਣ ਲੋਡ ਕੀਤੇ ਆ ਉਹ ਚ।
ਹਾਂਜੀ, ਤੁਹਾਨੂੰ ਇਹ 'ਚ ਅਮਰੂਦ, ਅਰਜਨ, ਪਿਲਕਨ ਦੇ ਸਾਰੇ ਬੂਟੇ ਦਿਖਾ ਦੂੰ।
ਅਮਰੂਦ, ਅਰਜਨ, ਪਿਲਕਣ ਹੈ।
ਆਹ ਦੇਖੋ ਅਮਰੂਦ ਦੀ ਹਾਈਟ।
ਇਹ ਕਿੰਨੇ ਦਾ ਬੂਟਾ ਪੈ ਜਾਂਦਾ ਜੀ?
ਇਹ ਬੂਟਾ ਹੁਣ ਡੇਢ ਸੌ ਦਾ ਲੱਗ ਜੂ।
ਡੇਢ ਕੁ ਸੌ ਰੱਖ ਦੋ।
ਇਹ 'ਚ ਅਰਜਨ ਮਿਲ ਜੂਗਾ ਤੁਹਾਨੂੰ, ਪਿਲਕਨ ਮਿਲ ਜੂਗਾ, ਅਮਲਤਾਸ ਮਿਲ ਜੂਗਾ ਜੀ।
ਅੱਛਾ ਜੀ।
ਇਹ ਅਮਰੂਦ, ਹੂੰ, ਪਿੱਛੇ ਪਿਲਕਨ ਪਿਆ, ਅਰਜਨ ਪਿਆ।
ਆਹ ਕੀ ਆਹ ਕੀ ਚੀਜ਼ ਹੈ? ਇਹ ਵੀ ਬਹੁਤ ਹੁੰਦੀ ਹੈ।
ਇਹ ਸਿਲਵਰ ਆਕਸ ਆ ਜੀ, ਇਹ ਆਪਣੇ ਛਾਂ ਵਾਲਾ ਪੌਦਾ।
ਇਹ ਛਾਂ ਵਾਲਾ?
ਹਾਂਜੀ,
ਅੱਛਾ ਜੀ।
ਆਪਾਂ ਨੂੰ ਸਾਗਵਾਨ ਮਿਲ ਜੂਗਾ। ਉਹ ਦੇਖੋ ਬਹੁਤ ਸੋਹਣੇ ਪੌਦੇ ਆਏ ਆ।
ਇਹ ਸਾਗਵਾਨ?
ਹਾਂਜੀ,
ਸਾਗਵਾਨ, ਇਹ ਸਾਗਵਾਨ ਦਾ ਇਹ ਕਿੰਨੇ ਦਾ ਬੂਟਾ ਪੈਂਦਾ ਜੀ?
ਇਹ ਤਿੰਨ ਸੌ ਦਾ ਜੀ।
ਤਿੰਨ ਸੌ ਦਾ। ਹੋਰ
ਆਹ ਬੂਟਾ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ, ਤੁਸੀਂ ਦੇਖਿਆ ਹੋਊਗਾ।
ਇਹਦਾ ਕੀ ਨਾਂ ਜੀ?
ਇਹ ਟਰਮੀਨਲ ਗਿਆ ਜੀ, ਦੇਖੋ ਤੁਸੀਂ, ਇਹ ਬਹੁਤ ਉੱਚਾ ਜਾਂਦਾ ਜੀ।
ਇਹ ਕਾਹਦੇ ਵਾਲਾ, ਫਲਦਾਰ ਆ ਕਿ ਛਾਂ ਵਾਲਾ? ਛਾਂ ਵਾਲਾ।
ਇਹ ਛਤਰੀ ਬਣਦੀ ਜੀ ਇਹਦੀ ਗੋਲ ਗੋਲ ਐ,
ਅੱਛਾ ਜੀ।
ਚਾਲੀ ਪੰਜਾਹ ਫੁੱਟ ਤੱਕ ਆਰਾਮ ਨਾਲ ਜਾ ਵੜਦਾ।
ਅੱਛਾ ਅੱਛਾ।
ਬਹੁਤ ਟ੍ਰੈਂਡ ਚੱਲ ਰਿਹਾ ਇਹਦਾ ਅੱਜ ਕੱਲ੍ਹ, ਚੱਲੀ ਜਾਂਦਾ ਕੋਠੀਆਂ ਘਰਾਂ 'ਚ। ਆਹ ਵੱਡੇ ਬੂਟੇ ਪਏ, ਜਕਰੰਡਾ, ਗੁਲਮੋਹਰ, ਅਮਲਤਾਸ।
ਆਹ ਸ਼ਰੀਂਹ ਆ ਗਿਆ, ਆਹ ਕਿ ਆ ਔਲੇ ਦਾ ਬੂਟਾ।
ਇਹ ਆਂਵਲੇ ਦਾ ਬੂਟਾ ਜੀ, ਫਲਾਂ ਵਾਲਾ। ਹਾਂਜੀ, ਇਹ ਢਾਈ ਤਿੰਨ ਸੌ ਤੱਕ ਜੀ।
ਇਹ ਕਿੰਨੇ ਦਾ ਪੈਂਦਾ ਜੀ? ਅੱਛਾ।
ਆਹ ਲੈਮਨ ਗ੍ਰਾਸ ਪਿਆ, ਇਹ ਤੁਸੀਂ ਦੇਖਿਆ ਹੋਊ ਅੱਜ YouTube ਤੇ ਦੱਸਦੇ ਨੇ, ਮੱਛਰ ਮੱਖੀਆਂ ਨਾ ਦੂਰ ਜਾਂਦੀਆਂ।
ਲੈਮਨ ਗ੍ਰਾਸ। ਅੱਛਾ ਜੀ।
ਇਹ ਪੱਤਾ ਸਮੈਲ ਲੈ ਕੇ ਦੇਖੋ, ਨਿੰਬੂ ਲੈਮਨ ਦੀ ਖੁਸ਼ਬੂ ਆਉਂਦੀ ਹੈ, ਇਹ ਚ ਤੋੜ ਕੇ ਖਾ ਕੇ ਦੇਖੋ ਤੁਸੀਂ। ਆਹ ਲਾਈਜਿਸਟੋਨੀਆ ਜੀ।
ਇਹ ਵੀ ਛਾਂ ਵਾਲਾ ਕਿ ਫਲਾਵਰ ਵਾਲਾ?
ਹਾਂ, ਇਹ ਛਾਂ ਵਾਲਾ ਵੀ, ਇਹ ਫਲਾਵਰ ਵੀ ਆਉਂਦਾ। ਆਹ ਦੇਖੋ ਜੀ, ਗੁਲਾਬੀ ਰੰਗ ਦਾ ਫੁੱਲ ਆਉਂਦਾ ਇਹਨੂੰ।
ਫਲਾਵਰ ਵਾਲਾ, ਫਲਾਵਰ ਪਿੰਕ ਰੰਗ।
ਆਹ ਮੋਰ ਪੰਖੀ ਪਈ ਆ ਆਪਣੀ। ਆਹ ਨਕੋੜੀਆ ਬਾਲ ਪਈ ਆ ਗੁਲਾਬੀ ਫੁੱਲਾਂ ਵਾਲੀ।
ਅੱਛਾ, ਅਨਾਰ ਅਨੂਰ ਜਿਵੇਂ ਨਿੰਮ ਹੋ ਗਏ।
ਹਾਂ, ਅਨਾਰ ਦੇਖ ਲੈ ਕੇ ਆਨੇ ਤੁਹਾਨੂੰ ਉੱਧਰ। ਆਹ ਡੇਟ ਪਾਮ ਪਏ ਜੀ ਆਪਣੇ, ਵੱਡੇ ਬੂਟੇ ਲੈ ਕੇ ਆਣੇ ਕਿਸੇ ਨੇ।
ਅੱਛਾ ਜੀ। ਇਹ ਆਪ ਤਿਆਰ ਕਰਦੇ ਹੋ ਤੁਸੀਂ ਕਿ ਗਾਹਾਂ ਤੋਂ ਆਉਂਦੇ ਆ?
ਨਹੀਂ, ਇਹ ਪੂਨਾ, ਕਲਕੱਤਾ, ਸਾਰੇ ਬਾਹਰ ਹੀ ਆਉਂਦੇ ਜੀ, ਬਾਹਰ।
ਅੱਛਾ ਜੀ, ਤਿਆਰ ਕੀਤੇ ਵੀ ਆਉਂਦੇ, ਇੱਥੋਂ ਤੁਸੀਂ ਵੇਚਦੇ ਹੋ।
ਹਾਂ, ਤਿਆਰ ਕੀਤੇ। ਆਹ ਮੋਲ ਸਿਰੀ ਹੈ ਜੀ, ਛਾਂ ਵਾਲਾ ਪੌਦਾ ਜੀ, ਬਹੁਤ ਸੋਹਣੀ ਛਤਰੀ ਬਣਦੀ ਹੈ ਜੀ।
ਅੱਛਾ ਜੀ।
ਇਹ ਚ ਸੀਤਾ ਸ਼ੁਕ ਮਿਲ ਜੂ ਤੁਹਾਨੂੰ।
ਆਹ ਸਫੈਦਾ ਹੋ ਗਿਆ।
ਹਾਂ, ਇਹ ਸਫੈਦਾ ਜੀ, ਕਲੋਨ ਸਫੈਦਾ ਪੀ ਤੇਈ ਵਾਲਾ।
ਇੱਕ ਕਹਿੰਦੇ ਹੁੰਦੇ ਵੀ ਇਹ ਪਾਣੀ ਵੱਧ ਪੀਂਦਾ, ਉਹ ਕਿ ਮੇਥੀ ਆ?
ਉਹ ਤਾਂ ਮੇਥੀ ਹੈ ਜੀ, ਹੁਣ ਚੱਲਦੇ ਆ ਇਹ ਪੌਦੇ ਨਾਲ, ਲੱਕੜ ਵਧੀਆ ਬਣਦੀ ਇਹਨਾਂ ਦੀ, ਬਹੁਤ ਟ੍ਰੈਂਡ ਆ ਹੁਣ ਤਾਂ, ਲੋਕ ਲਾਉਣ ਲੱਗ ਗਏ ਦੁਬਾਰਾ ਫਿਰ।
ਸਫੈਦੇ। ਹਾਂ।
ਇੱਕ ਉਹ ਦਿਖਾਵਾਂ ਤੁਹਾਨੂੰ, ਚੰਪਾ ਪਈ ਹੈ ਜੀ।
ਇਹਦਾ ਕੀ ਨਾਂ ਜੀ?
ਇਹ ਚੰਪਾ ਜੀ।
ਚੰਪਾ।
ਇਹਨਾਂ 'ਚ ਫਲਾਵਰ ਮਿਲ ਜਾਂਦੇ ਕਈ ਤਰ੍ਹਾਂ ਦੇ, ਜਿਵੇਂ ਆਹ ਰੈੱਡ ਵਾਲਾ ਪਿਆ, ਆਹ ਵਾਈਟ ਉਹਦੇ 'ਚ ਪਿਆ, ਯੈਲੋ 'ਚ, ਆਹ ਸਪਾਈਡਰ ਲਿਲੀ ਆ ਗਿਆ।
ਅੱਛਾ
A to Z sorry variety ਆਪਣੇ ਕੋਲੇ।
ਅੱਛਾ ਜੀ। ਆਹ ਕੀ ਤਿਆਰ ਕਰੀ ਇਹ?
ਹੁਣ ਤੁਹਾਨੂੰ ਘਾਹ ਤੇ ਵਾਸ਼ਿੰਗਟੋਨੀਆ।
ਕਲਮਾਂ ਲਾਉਂਦੇ ਆ ਕਿ?
ਹਾਂਜੀ, ਇਹ ਤਿਆਰ ਕਰੀ ਜਾਂਦੇ ਪੌਦੇ।
ਅੱਛਾ ਅੱਛਾ
ਆਹ ਫਾਈਕਸ ਦੇ ਬਾਈ ਤੁਹਾਨੂੰ ਟੋਟਲੀ ਸਾਰੇ ਸਾਈਜ਼ ਮਿਲ ਜਾਣਗੇ। ਗ੍ਰੀਨ ਫਾਈਕਸ ਹੋ ਗਿਆ, ਬਲੈਕ ਹੋ ਗਿਆ, ਗੋਲਡਨ ਹੋ ਗਿਆ, ਇਹ 'ਚ ਸਾਰੇ ਪਏ ਆ।
ਅੱਛਾ ਜੀ। ਆ ਜ਼ਿਆਦੇ ਜਿਹੜੇ ਪੈਲਸਾਂ ਪੁਲਸਾਂ 'ਚ ਲੱਗੇ ਹੁੰਦੇ ਆ, ਸਕੂਲਾਂ 'ਚ, ਪੈਲਸਾਂ 'ਚ।
ਬਾਕੀ ਆਹ ਵਾਸ਼ਿੰਗਟੋਨੀਆ ਕੋਈ ਮਰਜ਼ੀ ਸਾਈਜ਼ ਲਿਆ ਸਕਦੇ ਹੋ ਤੁਸੀਂ। ਆਹ ਬਹੁਤ ਬਹੁਤ ਸੋਹਣੇ।
ਵਾਸ਼ਿੰਗਟੋਨੀਆ।
ਹਾਂਜੀ, ਜਿਹਨੂੰ ਆਪਾਂ ਧਾਗਾ ਪਾਮ ਕਹਿ ਦਿੰਦੇ ਆ, ਵਾਸ਼ਿੰਗਟਨ।
ਅੱਛਾ ਜੀ। ਦੂਜੇ ਜਿਹੜੇ ਛਾਂ ਵਾਲੇ ਹੋ ਗਏ ਉਹ?
ਇਧਰੋਂ ਤੁਹਾਨੂੰ ਆਹ ਘਾਹ ਮਿਲ ਜੂਗਾ, ਇੰਗਲਿਸ਼ ਕੋਰੀਅਨ ਘਾਹ ਪਿਆ ਜੀ।
ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਇਹ ਫੁੱਟਾਂ 'ਚ ਜਾਂਦਾ ਜੀ। ਇਹ ਮੈਟ ਵੀ ਤੁਹਾਨੂੰ ਮਿਲ ਜੂਗਾ, ਦੂਸਰਾ ਵੀ ਮਿਲ ਜੂਗਾ। ਆਹ ਸਿਲੈਕਸ਼ਨ ਵਨ ਆ ਗਿਆ ਜੀ ਆਪਣਾ।
ਅੱਛਾ ਜੀ। ਗਰਾਊਂਡ ਗਰਾਊਂਡ ਵਾਲਾ?
ਹਾਂਜੀ ਹਾਂਜੀ, ਇਹ ਗਰਾਊਂਡ 'ਚ ਲੱਗਦਾ ਜੀ।
ਆਹ ਕਿਹੜਾ, ਇਹ ਵੀ ਗਰਾਊਂਡ ਵਾਲਾ ਹੀ ਪਾਰਕ ਵਾਲਾ ਹੈ।
ਇਹ ਘਰਾਂ 'ਚ ਲੱਗਦਾ ਜੀ, ਪਾਰਕਾਂ 'ਚ, ਪੈਲਸਾਂ 'ਚ। ਗੱਦੀ ਘਾਹ ਵੀ ਕਹਿ ਦਿੰਦੇ ਇਹਨੂੰ, ਕੋਰੀਅਨ। ਹੁਣ ਬੂਟੇ ਲਾਉਣ ਦਾ ਬਹੁਤ ਵਧੀਆ ਸਮਾਂ।
ਅੱਛਾ ਜੀ। ਇੱਕ ਲਾਉਣ ਤੋਂ ਬਾਅਦ ਕੀ ਬੂਟੇ ਨੂੰ ਕਿਹੜੀ ਦਵਾਈ ਦੀ ਲੋੜ ਹੁੰਦੀ ਹੈ? ਲਾਉਣਾ ਕਿਵੇਂ ਚਾਹੀਦਾ ਬੂਟਾ ਪਹਿਲਾਂ?
ਲਾਉਣਾ ਜੀ, ਟੋਆ ਪੱਟੋ ਤੁਸੀਂ ਪਹਿਲਾਂ ਉਹਦਾ ਬੈਗ ਦੇਖ ਕੇ ਬੂਟੇ ਦਾ, ਫਿਰ ਮਿੱਟੀ ਦਾ ਵਧੀਆ ਵਾਹਣ ਵਾਲੀ ਮਿੱਟੀ ਆ ਤਾਂ ਵਧੀਆ।
ਅੱਛਾ ਜੀ। ਅੱਛਾ ਜੀ। ਕੋਈ ਰੇਹ ਰੂ ਜਿਵੇਂ ਪਾਉਣੀ ਹੁੰਦੀ ਹੈ ਜਾਂ ਰੂੜੀ ਦੀ?
ਬਾਕੀ ਤੁਸੀਂ ਰੇ ਵਰਮੀ ਕੰਪੋਸਟ ਪਾ ਸਕਦੇ ਹੋ ਤੁਸੀਂ। ਰੂੜੀ ਖਾਦ ਜੇ ਤੁਸੀਂ ਪਾਓਗੇ ਉਹ ਪੁਰਾਣੀ ਹੋਣੀ ਚਾਹੀਦੀ ਆ।
ਅੱਛਾ, ਨਹੀਂ ਉੱਪਰ ਨਹੀਂ, ਪਹਿਲਾਂ ਬੂਟਾ ਪੱਟ ਕੇ ਰੱਖਣਾ ਟੋਆ ਕੇ?
ਪਹਿਲਾਂ ਟੋਆ ਪੱਟ ਕੇ ਫਿਰ ਬਾਅਦ ਚ ਜੇ ਕਲੋਰੋ ਉਹ ਚ ਹੈਗੀ ਆ, ਆਪਣੀ ਸਿਉਂਕ ਹੈਗੀ ਆ, ਫਿਰ ਤਾਂ ਕਲੋਰੋ ਪਾ ਕੇ ਲਾਓ ਬੂਟਾ।
ਕਿੰਨਾ ਚਿਰ ਪਹਿਲਾਂ ਪੱਟ ਕੇ ਰੱਖਣਾ? ਕਲੋਰੋ ਪਾ ਕੇ।
ਹਾਂ, ਸਿਉਂਕ ਮਰ ਜਾਂਦੀ
ਅੱਛਾ, ਉਦੋਂ ਬਾਅਦ ਲਾਉਣ ਤੋਂ ਬਾਅਦ ਕੋਈ ਦਵਾਈ, ਜਿਵੇਂ ਫਲਦਾਰ ਬੂਟਾ ਜਾਂ ਉਹਨੂੰ ਕੋਈ ਦਵਾਈ?
ਨਾ। ਵਰਮੀ ਖਾਦ ਪੈ ਜਾਂਦੀ ਹੈ ਜੀ ਇਕੱਲੀ।
ਅੱਛਾ ਜੀ।
ਆਪਣੀ ਪੰਜਾਬ ਦੀ ਧਰਤੀ ਬਹੁਤ ਵਧੀਆ।
ਅੱਛਾ ਅੱਛਾ।
ਆਹ ਸਾਈਪਰਸ ਖੜੇ ਆ ਜੀ।
ਆਹ ਕੀ ਚੀਜ਼ ਹੈ ਪਾਣੀ ਚ ਇਹ?
ਇਹ ਕਮਲ ਆ ਜੀ, ਲੋਟਸ।
ਕਮਲ ਦਾ ਫੁੱਲ, ਲੋਟਸ।
ਦੁਪਹਿਰੇ ਫਲਾਵਰ ਬਹੁਤ ਆਉਂਦਾ ਇਹਦੇ।
ਅੱਛਾ ਜੀ। ਹੁਣ ਬੰਦ ਹੋ ਗਿਆ ਫੁੱਲ?
ਹਾਂ, ਹੁਣ ਸ਼ਾਮ ਨੂੰ ਚਲਾ ਜਾਂਦਾ ਜੀ।
ਅੱਛਾ। ਇਹ ਕਿੱਥੇ ਲੱਗਦੇ ਫਿਰ ਕਿ ਫੁਹਾਰਿਆਂ ਫੁਹਾਰਿਆਂ ਚ ਜਿਵੇਂ?
ਇਹ ਨਾ, ਇਦਾਂ ਹੀ ਟੱਬ ਰੱਖਿਆ ਹੁੰਦਾ ਡੈਕੋਰੇਸ਼ਨ ਵਾਲਾ।
ਅੱਛਾ ਅੱਛਾ। ਬੱਤਖਾਂ ਵੀ ਦਿਖਾ ਦੇ ਇੱਧਰ। ਆਮ ਜਿਹੜੇ ਆਪਣੇ ਜ਼ਿਆਦੇ ਚੱਲਦੇ
ਹੁਣ ਤੁਹਾਨੂੰ ਮੈਂ ਅੰਬ ਦੇ ਬੂਟੇ ਦਿਖਾਉਣਾ ਹਾਈਟ ਵਾਲੇ।
ਅੰਬ, ਛੋਟੇ ਛੋਟੇ ਹੀ ਲੱਗਿਆ।
ਇਹ ਚੱਲਦੇ ਆਪਾਂ ਨਿੰਬੂ ਤੇ।
ਆ ਜਿਵੇਂ ਕਾਪਰ ਟਪੋਰੀ ਆ ਗਈ, ਇਹਦਾ ਹੀ ਬਹੁਤ ਟ੍ਰੈਂਡ ਚੱਲੀ ਜਾਂਦਾ ਜੀ। ਸ਼ਾਈਨਿੰਗ ਬਹੁਤ ਹੈ ਇਹਦੀ ਰੈੱਡ ਚ ਤੇ ਉਹ ਚ।
ਅੱਛਾ,
ਆ ਆਪਣੇ ਅੰਬ ਦੀਆਂ ਵੈਰਾਈਟੀਆਂ ਆ ਗਈਆਂ ਜੀ।
ਅੰਬ ਦੇ ਆ ਗਏ। ਇਹ ਜ਼ਿਆਦਾ ਨਹੀਂ ਵੱਡੇ ਹੋਏ ਪਏ?
ਹਾਂ, ਬਹੁਤ ਹਾਈਟ ਆ ਇਹਨਾਂ ਦੀ। ਇਹ ਇਹ ਤੁਹਾਨੂੰ ਬੈਗ 'ਚ ਹੀ ਮਿਲਣਗੇ ਜੀ।
ਆਈਂ ਲੱਗ ਜਾਂਦੇ ਬੈਗ 'ਚ।
ਥੱਲੇ ਬੈਗ ਆ ਜੀ ਇਹਦੇ, ਉਸੇ ਬੈਗ 'ਚ ਲੈ ਜਾਣਗੇ।
ਅੱਛਾ, ਇਹ ਕਿੰਨੇ ਦਾ ਪੌਦਾ ਪੈਂਦਾ ਇੱਕ?
ਇਹ ਪੱਚੀ ਸੌ ਦਾ ਜੀ।
ਪੱਚੀ ਸੌ ਦਾ ਪੌਦਾ। ਇਹ ਕਿੰਨੇ ਚਿਰ ਬਾਅਦ, ਕਿੰਨੇ ਚਿਰ ਚ ਲੱਗਣ ਲੱਗ ਜਾਂਦੇ ਇਹਨੂੰ?
ਫਲ ਤੇ ਲੱਗਿਆ ਹੀ ਸੀਗਾ, ਆਹ ਮੁੰਡੇ ਆਪਣੇ ਤੋੜ ਕੇ ਖਾ ਖੂ ਗਏ, ਫਲਾਂ ਨਾਲ ਭਰੇ ਸੀਗੇ।
ਤੋੜ ਕੇ ਖਾ ਗਏ। ਅੱਛਾ ਅੱਛਾ ਅੱਛਾ, ਤਾਂ ਹੀ ਮੈਂ ਕਿਹਾ ਹੈ ਹੀ ਨਹੀਂ, ਨਹੀਂ ਤਾਂ ਛੋਟੇ ਛੋਟੇ ਤੇ ਲੱਗੇ ਹੁੰਦੇ ਆ।
ਆ ਜਾਓ ਤੁਹਾਨੂੰ ਮੈਂ ਦਿਖਾਵਾਂ ਨਿੰਬੂਆਂ ਦਾ ਹੀ।
ਨਿੰਬੂਆਂ ਦੇ ਬੂਟੇ ਦੇਖੋ, ਆ ਨਿੰਬੂਆਂ ਦੇ ਕਿੰਨੂ ਵੀ ਮਿਲ ਜੂਗਾ।
ਹਾਂਜੀ, ਇਹ ਨਿੰਬੂ। ਹਾਂ, ਕਿੰਨੂ, ਸੰਤਰਾ, ਮਾਲਟਾ ਸਾਰੇ। ਆਹ ਦੇਖੋ ਜੀ
ਆ ਇਹਨਾਂ ਨੂੰ ਲੱਗੇ ਪਏ ਆ ਨਿੰਬੂ।
ਨਿੰਬੂ ਵਾਲੇ ਫਰੂਟ ਜੀ, ਸਾਰਿਆਂ ਨੂੰ ਆਏ ਪਿਆ ਜੀ ਇਹਨਾਂ ਨੂੰ।
ਆ ਛੋਟੇ ਛੋਟੇ ਬੂਟਿਆਂ ਨੂੰ ਨਿੰਬੂ ਲੱਗੇ ਪਏ। ਇਹ ਕਿੰਨੇ ਦਾ ਪੌਦਾ ਪੈਂਦਾ ਜੀ?
ਇਹ ਸੱਤ ਅੱਠ ਸੌ ਦਾ ਪੈ ਜਾਂਦਾ ਜੀ ਵਿਦ ਗਮਲਾ।
ਫਲਦਾਰ ਬੂਟੇ ਮਹਿੰਗੇ ਆ।
ਨਹੀਂ, ਇਹ ਵਿਦ ਗਮਲੇ ਸਨੇ ਆ ਜੀ।
ਅੱਛਾ, ਗਮਲਾ ਨਾਲ ਹੀ ਮਿਲੂਗਾ।
ਇਹ ਦੋ ਤਿੰਨ ਊਂ ਤਾਂ ਡੇਢ ਸੌ ਦਾ ਪੌਦਾ ਹੁੰਦਾ ਜੀ ਇਹ।
ਇਹ ਫਿਰ ਗਮਲੇ ਚੋਂ ਕੱਢ ਕੇ ਥੱਲੇ ਲਾਉਣਾ ਪਊ ਕਿ ਐਂ ਰੱਖਿਆ ਜੂ?
ਜੇ ਐਂ ਰੱਖਣਾ ਐਂ ਰੱਖ ਲਿਓ, ਜੇ ਕਈ ਵਾਰ ਘਰ ਛੋਟਾ ਹੁੰਦਾ, ਜਿਵੇਂ ਸ਼ਹਿਰਾਂ ਵਾਲੇ ਲੋਕ ਉਹ ਏਦਾਂ ਹੀ ਲੈ ਜਾਂਦੇ ਆ।
ਅੱਛਾ ਅੱਛਾ, ਜੜਾਂ ਨਹੀਂ ਬਾਹਰ ਨਿਕਲਦੀਆਂ?
ਨਾ, ਜੜ੍ਹਾਂ ਹੀ ਬਾਹਰ ਨਿਕਲਦੀਆਂ।
ਅੱਛਾ, ਆਹ ਸ਼ਰੀਂਹ ਹੈਗਾ,
ਨਾ, ਸ਼ਰੀਂਹ ਨਹੀਂ, ਇਹ ਵੈਸੀ ਹੈ।
ਹੋਰ ਚੀਜ਼ ਹੈ।
ਆਸਵੰਜਨ ਦਾ ਪੌਦਾ ਆ ਗਿਆ ਜਿਵੇਂ, ਇਹਦੀ ਬਹੁਤ ਡਿਮਾਂਡ ਆ।
ਆਹ ਆ ਗਏ ਅਮਰੂਦ।
ਆਹ ਅਮਰੂਦ ਆ ਗਏ ਜੀ।
ਉਹ ਬੂਟਾ ਲੰਬੇ ਸੀ ਇਹਨਾਂ ਦਾ ਕੀ?
ਇਹ ਆਪਣੇ ਹਿਸਾਰ ਸਫੈਦਾ, ਇਲਾਹਾਬਾਦੀ ਸਾਰੀਆਂ ਵੈਰਾਈਟੀਆਂ ਆਉਂਦੀਆਂ ਆਪਣੇ ਇਹ।
ਅੱਛਾ ਅੱਛਾ, ਉਹ ਨਾਲ ਨਿੰਬੂ ਆ ਉਹ ਸ਼ਾਇਦ।
ਹਾਂ, ਉਹ ਨਿੰਬੂ ਪਏ ਜੀ, ਨਾਸ਼ਪਾਤੀ ਪਈ ਆ ਉਧਰ।
ਨਿੰਬੂ। ਅੱਛਾ,
ਆ ਆੜੂ, ਆਲੂ ਬੁਖਾਰਾ ਪਿਆ ਜੀ।
ਉਹ ਆੜੂ ਆ ਗਿਆ ਹਨਾ।
ਹਾਂ, ਉਹ ਆੜੂ ਹੈ।
ਹੋਰ ਜਿਹੜੇ ਨਿੰਮ ਨੁੰਮ ਹੁੰਦੇ ਉਹ ਮਿਲ ਜਾਣਗੇ ਸਾਰੇ?
ਹਾਂ, ਸਾਰੇ ਪਏ ਜੀ, ਉਹਨਾਂ ਦਰਖਤਾਂ ਪਿੱਛੇ ਪਏ ਆ ਜੀ ਸਾਰੇ।
ਅੱਛਾ ਅੱਛਾ, ਹੋਰ ਕੋਈ ਹੈਗਾ ਦਿਖਾਉਣ ਵਾਲੇ?
ਬਸ ਹੋਰ ਸਾਰੇ ਅੰਦਰ ਹੀ ਪਏ ਆ ਉਹਨਾਂ ਦੇ ਬੂਟੇ, ਸਾਰੇ ਤਰ੍ਹਾਂ ਦੇ A to Z।
ਸਾਰੇ ਤਰ੍ਹਾਂ ਦੇ, ਲਗਭਗ ਸਾਰੇ ਤਰ੍ਹਾਂ ਦੇ ਬੂਟੇ ਜਿਹੜੇ ਚੱਲਦੇ ਆ।
ਹਾਂਜੀ, ਬਾਕੀ ਹਾਂ ਇੰਡੋਰ ਪਲਾਂਟ ਰਹਿ ਗਏ, ਉਹ ਦਿਖਾ ਦਿੰਦਾ ਤੁਹਾਨੂੰ ਮੈਂ।
ਡੈਕੋਰੇਸ਼ਨ। ਅੱਛਾ ਅੱਛਾ, ਡੈਕੋਰੇਸ਼ਨ ਵਾਲੇ ਵੀ ਮਿਲ ਜਾਣਗੇ ਤੇ ਫਲਦਾਰ ਵੀ ਮਿਲ ਜਾਣਗੇ, ਛਾਂ ਵਾਲੇ ਵੀ ਮਿਲ ਜਾਣਗੇ।
ਹਾਂਜੀ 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 ਠੀਕ ਆ ਬਾਈ, ਕਿਵੇਂ ਆ? ਇਹਨਾਂ ਚ ਨਿੰਮ ਦਾ ਪੌਦਾ ਕਹਿੰਦੇ ਤੁਸੀਂ, ਨਿੰਮ ਦਿਖਾਉਣਾ ਜੀ ਤੁਹਾਨੂੰ।
ਨਿੰਮ ਜ਼ਿਆਦਾ ਚੱਲਦੀ ਹੈ ਨਾ।
ਆਹ ਦੇਖੋ ਨਿੰਮ ਦੀ ਹਾਈਟ ਦੇਖੋ।
ਇਹ ਕਿੰਨੇ ਦਾ ਪੌਦਾ ਜੀ?
ਇਹ ਤਿੰਨ ਸੌ ਦਾ ਪੌਦਾ ਜੀ, ਡੇਢ ਸੌ ਵਾਲਾ ਹੀ ਪਿਆ ਜੀ ਇਹਦੇ ਚ।
ਅੱਛਾ, ਉਹ ਫਰਕ ਹੁੰਦਾ ਵੈਰਾਈਟੀ ਕੀ?
ਹਾਂ, ਵੈਰਾਈਟੀ ਵਾ, ਇਹਦਾ ਬੈਗ ਦਾ ਫਰਕ ਹੁੰਦਾ ਜੀ।
ਅੱਛਾ ਅੱਛਾ,
ਆਹ ਕਟਹਲ ਦਾ ਪੌਦਾ ਪਿਆ ਜੀ।
ਕਟਹਲ।
ਤੇ ਇਹਨਾਂ 'ਚ ਤੁਹਾਨੂੰ ਐਵਾਕਾਡੋ ਮਿਲ ਜੂਗਾ ਜੀ। ਆਹ ਐਵਾਕਾਡੋ ਪਿਆ ਜੀ।
ਇਹ ਕਾਹਦੇ ਲਾਉਂਦੇ?
ਇਹ ਫਰੂਟ ਵਾਲੀ ਹੈ ਜੀ ਦੋਨੇ ਪੌਦੇ।
ਫਰੂਟ ਵਾਲੇ?
ਹਾਂਜੀ।
ਅੱਛਾ ਅੱਛਾ। ਉਹ ਦੂਜੇ ਤਾਂ ਨਹੀਂ ਹੁੰਦੇ ਆਪਣੇ, ਉਹ ਤਾਂ ਹੁੰਦੇ ਹੀ ਨਹੀਂ ਮੇਰੇ ਹਿਸਾਬ ਨਾਲ ਐਪਲ ਉੱਪਲ ਹਨਾ?
ਐਪਲ ਵੀ ਚੱਲਦੇ ਆ ਹੁਣ, ਹਰਮਨ ਨੜਿੰਨਵੇਂ ਆਉਣ ਵਾਲੀ ਹੈ ਵੈਰਾਈਟੀ, ਕੱਲ ਪਰਸੋਂ ਤੱਕ ਆ ਜੂ।
ਅੱਛਾ ਅੱਛਾ।
ਬਾਕੀ ਜਾਮਣ ਮਿਲ ਜੂ, ਹਾਈਬ੍ਰਿਡ।
ਜਾਮਣ।
ਆਏ ਤੁਹਾਨੂੰ ਗਮਲਾ ਤੇ ਵੀ ਗੇੜਾ ਮਰਾ ਦੋ।
ਗਮਲੇ ਵੀ?
ਹਾਂਜੀ।
ਜੇ ਕਿਸੇ ਨੇ ਇਕੱਠੇ ਲੈਣੇ ਹੋਣ, ਜਿਵੇਂ ਸੌ ਜਿਵੇਂ ਸੌ ਬੂਟਾ ਲੈਣਾ ਹੋਵੇ ਨਿੰਮ ਦਾ ਜਾਂ?
ਹਾਂ, ਉਹ ਤੇ ਆਪਾਂ ਡਿਸਕਾਊਂਟ ਦੇ ਦਾਂਗੇ ਜੀ ਜਿੰਨਾ ਆਪਾਂ ਹੋ ਸਕਿਆ।
ਅੱਛਾ।
ਆਹ ਗਮਲੇ ਪਏ ਆ ਆਪਣੇ।
ਇਹ ਪਲਾਸਟਿਕ ਦੇ ਆ?
ਹਾਂਜੀ, ਪਲਾਸਟਿਕ ਫਾਈਬਰ ਵਾਲੇ ਮਿਕਸ ਪਏ ਆ ਜੀ ਸਾਰੇ। ਆਹ ਦੇਖੋ, ਫਾਈਬਰ ਦੇ ਬਹੁਤ ਸੋਹਣੇ ਗਮਲੇ ਪਏ ਆ।
ਅੱਜ ਫਾਈਬਰ ਦੇ ਹੋ ਗਮਲੇ ਹੋ ਗਏ, ਪਲਾਸਟਿਕ ਦੇ ਗਮਲੇ।
ਹਾਂਜੀ, ਸਾਰੇ A to Z ਮਿਲਦਾ।
ਇਹ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ?
ਇਹਦੇ ਆਪਾਂ ਪੱਚੀ ਤੀਹ ਪਰਸੈਂਟ ਡਿਸਕਾਊਂਟ ਦੇ ਦਿੰਦੇ ਜੀ।
ਅੱਛਾ, ਕਿੰਨੇ ਕੁ ਦਾ ਪੈਂਦਾ ਹੈ ਗਮਲਾ, ਜਿਵੇਂ ਆਹ ਹੋ ਗਿਆ ਵੱਡਾ?
ਇਹ ਇਹ ਛੇ ਸੱਤ ਸੌ ਦਾ ਲੱਗ ਜਾਂਦਾ ਜੀ।
ਆ ਹਾਂਜੀ। ਅੱਛਾ, ਇਹ ਇੰਡੋਰ ਰੱਖਣ ਵਾਲੇ ਆ?
ਬਾਕੀ ਰੇਟ ਲਿਖਿਆ ਹੁੰਦਾ ਨਾ। ਹਾਂ, ਇਹ ਇੰਡੋਰ 'ਚ ਰੱਖੇ ਜਾਂਦੇ ਜੀ।
ਇੰਡੋਰ ਵਾਲੇ ਛੋਟੇ ਵੀ ਆ, ਵੱਡੇ ਵੀ ਆ ਸਾਰੇ।
ਬਾਕੀ ਇਹ ਪਲੇਟਾਂ ਮਿਲ ਜਾਣਗੀਆਂ ਤੁਹਾਨੂੰ।
ਇਹ ਕਾਹਦੇ ਵਾਸਤੇ?
ਇਹ ਹੇਠਾਂ ਰੱਖਣ ਨੂੰ ਹੀ ਗਮਲੇ 'ਚ, ਜਦੋਂ ਪਾਣੀ ਨਿਕਲਦਾ।
ਅੱਛਾ, ਪਾਣੀ ਲੀਕ ਨਾ ਹੋਵੇ, ਲੀਕੇਜ।
ਹਾਂ, ਫਰਸ਼ ਵਾਲੇ ਘਰੇ ਆਪਾਂ ਇਹ ਰੱਖ ਸਕਦੇ ਹਾਂ।
ਅੱਛਾ ਜੀ, ਉਹ ਖਾਦ ਹੋਗੀ?
ਹਾਂਜੀ, ਉਹ ਖਾਦ ਪਈ ਹੈ ਜੀ।
ਅੱਛਾ, ਉਹ ਇੱਥੇ ਹੀ ਵਰਤਦੇ ਹੋ ਕਿ ਇੱਕ ਵੈਸੇ?
ਨਾ, ਇੱਥੇ ਲੈ ਕੇ ਜਾਂਦੇ ਲੋਕ ਵਾਧੂ।
ਅੱਛਾ, ਉਹ ਕਿਲੋ ਦਾ ਹਿਸਾਬ?
ਸਾਰੀ ਪੈਕਿੰਗਾਂ ਮਿਲ ਜਾਣਗੀਆਂ ਕਿਲੋ 'ਚ, ਪੱਚੀ 'ਚ। ਆਹ ਮਿੱਟੀ ਵਾਲੇ ਗਮਲੇ ਆ ਗਏ ਆਪਣੇ।
ਇਹ ਮਿੱਟੀ ਵਾਲੇ ਗਮਲੇ ਆ ਗਏ ਇੱਧਰ।
ਆਹ ਬੌਨਸਾਈ ਪਏ ਆ ਜੀ ਡੈਕੋਰੇਸ਼ਨ ਵਾਲੇ, ਇਹ ਆਫਿਸ 'ਚ ਰੱਖੇ ਜਾਂਦੇ ਪਲਾਂਟ।
ਅੱਛਾ, ਅਨਾਰ ਆ ਗਿਆ ਇੱਧਰ। ਹਾਂਜੀ, ਅਨਾਰ ਵੀ।
ਹਾਂ, ਇਹ ਅਨਾਰ ਆ ਜੀ, ਅਨਾਰ ਬਹੁਤ ਲੱਗਿਆ ਹੋਇਆ ਇਹਨੂੰ। ਆਹ ਆਪਣੇ ਇੰਡੋਰ ਪਲਾਂਟ ਆ ਗਏ ਜੀ, ਬਹੁਤ ਘੈਂਟ ਆ।
ਅੱਛਾ ਜੀ,
ਰਬੜ ਪਲਾਂਟ 'ਚ ਨਵੇਂ ਪੌਦੇ ਆਏ ਆ।
ਰਬੜ ਪਲਾਂਟ।
ਹਾਂ, ਆ ਆਰਮੀ 'ਚ ਹੈ ਆਪਣੇ ਕੋਲੇ, ਉਹ ਵੈਰੀਗੇਟਡ ਪਿਆ, ਗ੍ਰੀਨ 'ਚ ਪਿਆ, ਉਹ ਪਈ ਆ ਕਾਲੀ ਮਿਰਚ ਪਈ ਆ ਆਪਾਂ ਨੂੰ,
ਅੱਛਾ, ਇਹ ਸਾਰੇ ਇੰਡੋਰ ਵਾਲੇ ਆ, ਕਵਰ ਤਾਂ ਹੀ ਕਰਕੇ ਰੱਖਿਆ।
ਦਾਲਚੀਨੀ ਦਾ ਪਿਆ ਵਿੱਚ। ਹਾਂਜੀ, ਇੰਡੋਰ ਵਾਲੇ। ਹਾਂਜੀ, ਇਹ ਤਾਂ ਹੀ ਇੰਡੋਰ 'ਚ ਛਾਂ ਰਹਿੰਦੀ ਹੈ ਜੀ।
ਅੱਛਾ,
ਆਹ ਪੌਦੇ ਬਹੁਤ ਸੋਹਣੇ ਆ ਜੀ।
ਇਹ ਸਾਰੇ ਡੈਕੋਰੇਸ਼ਨ ਵਾਲੇ।
ਹਾਂ, ਕਲੇਡੀਅਮ ਟ੍ਰਾਈਸੀਨਾ ਆ ਗਏ ਆਪਣੇ, ਮਨੀ ਪਲਾਂਟ, ਰੈਵਿਸ਼ ਪਾਮ, ਵਿਕਟੋਰੀਆ।
ਅੱਛਾ ਜੀ, ਆਹ ਆ ਗਈ ਮਨੀ ਪਲਾਂਟ ਇੱਧਰ ਆ ਚੀਜ਼।
ਹਾਂਜੀ, ਆਹ ਮਨੀ ਪਲਾਂਟ ਹੈ ਜੀ। ਆਹ ਜੇਡ ਪਲਾਂਟ ਆ ਗਿਆ ਜੀ।
ਆਹ ਸੋਹਣੇ ਆ ਦੇਖਣ ਨੂੰ।
ਹਾਂਜੀ, ਨਾ ਇਹ ਜੇਡ ਪਲਾਂਟ ਇਦਾਂ ਹੀ ਡੈਕੋਰੇਸ਼ਨ ਵਾਲੇ ਜੀ।
ਇਹ ਫਲਾਵਰ ਵਾਲੇ ਆ ਕਿਵੇਂ? ਅੱਛਾ ਜੀ,
ਆਹ ਸਨੇਕ ਪਲਾਂਟ ਪਏ ਆ ਜੀ।
ਆ ਵੀ ਮਨੀ ਪਲਾਂਟ ਆ ਗਈ ਇੱਧਰ।
ਹਾਂ, ਇਹ ਮਨੀ ਪਲਾਂਟ ਹੈ ਜੀ।
ਬਸ ਹੋਰ ਤਾਂ ਕੁਛ ਹੈ ਨਹੀਂ?
ਆਹ ਸਨੇਕ ਪਲਾਂਟ ਹੈ।
ਬਸ ਆਹੀ ਪਲਾਂਟ ਹੈ।
ਹਾਂਜੀ, ਆਹ ਕਰੋਟਨ ਹੈ ਜੀ।
ਨੰਬਰ ਬੋਲ ਦਿਓ ਇੱਕ ਵਾਰੀ।
ਜੀ।
ਨੰਬਰ ਤੇ ਕੰਟੈਕਟ ਕਰ ਸਕਦੇ ਜੀ, ਸਤਾਨਵੇਂ ਅੱਠ ਸੌ ਨੌਂ ਉੱਨੀ ਜ਼ੀਰੋ ਜ਼ੀਰੋ ਸੱਤ।
ਸਤਾਨਵੇਂ Arjun Nursery, ਨੇੜੇ DPS school, Goniana Bathinda road.
Arjun nursery, ਗੋਨਿਆ Goniana Bathinda ਤੋਂ।
ਤੇ ਹੁਣ ਬੂਟੇ ਲਾਉਣ ਦਾ, ਜਿਹੜੇ ਪੌਦੇ ਲਾਉਣ ਦਾ ਪੂਰਾ ਟਾਈਮ ਹੈਗਾ, ਤੇ ਇੱਥੋਂ ਖਰੀਦ ਸਕਦੇ ਆ ਨੇੜੇ ਤੇੜੇ ਦੇ, ਜਾਂ ਜੇ ਆਰਡਰ ਤੇ ਮੰਗਾਉਣੇ, ਆਰਡਰ ਤੇ ਮਿਲ ਜਾਣਗੇ ਜੇ ਇਕੱਠੇ ਜਿਵੇਂ ਬੂਟੇ ਹੋਣ ਕੋਈ?
ਹਾਂਜੀ, ਆਰਡਰ ਤੇ। ਹਾਂ, ਟਰਾਂਸਪੋਰਟ ਭੇਜ ਦਿੰਦੇ ਜੀ।
ਟਰਾਂਸਪੋਰਟ ਦਾ ਵੀ ਪੂਰਾ ਪ੍ਰਬੰਧ ਆ, ਤੇ ਸੰਪਰਕ ਕਰ ਲਿਓ ਤੇ ਵੱਧ ਤੋਂ ਵੱਧ ਪੌਦੇ ਲਾਓ ਮੋਟਰਾਂ ਤੇ, ਘਰਾਂ 'ਚ ਫਲਦਾਰ ਬੂਟੇ, ਛਾਂ ਵਾਲੇ ਬੂਟੇ, ਤੇ ਜਿਸ ਨਾਲ ਆਪਣਾ ਜਿਹੜਾ ਵਾਤਾਵਰਨ ਆ ਉਹ ਸਾਫ਼ ਸੁਥਰਾ ਹੋਵੇ। ਬਹੁਤ ਬਹੁਤ ਧੰਨਵਾਦ।